ਦੀ ਬਣਤਰ ਤਾਂ ਜਿਹੜੀ ਹੈਗੀ ਨਾ, ਲੇਵੇ ਦੀ ਬਣਤਰ ਬਹੁਤ ਸੋਹਣੇ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ।
ਚਵਾ ਕੇ ਦੇ ਦਾਂਗੇ ਜੀ ਸਤਾਰਾਂ ਕਿਲੋ।
ਸਤਾਰਾਂ ਕਿਲੋ ਚਵਾ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੁਖਵਿੰਦਰ ਕੋਲੇ ਪਹੁੰਚੇ ਹੋਏ ਆ ਮਿੱਤਰੋ, ਤੇ ਬਾਈ ਸੁਖਵਿੰਦਰ ਦੇ ਨਾ ਅੱਜ ਆਪਾਂ ਤੁਹਾਨੂੰ ਸਾਰੇ ਪਸ਼ੂ ਦਿਖਾ ਦਾਂਗੇ। ਬਾਕੀ ਜਿਹੜੀ ਸਕਰੀਨ ਉੱਤੇ ਤੁਸੀਂ ਨਾ ਆਹ ਝੋਟੀ ਦਿਖਾਈ ਦੇਈ ਜਾਂਦੀ ਹੈ, ਇਹ ਬਾਈ ਨੇ ਹੈਗੀ ਹੈ ਮਿੱਤਰੋ ਦੇਣੀ ਆ। ਤੇ ਬਾਕੀ ਇੱਧਰਲੇ ਪਾਸੇ ਹੋਰ ਪਸ਼ੂ ਵੀ ਆ ਗਏ ਜਿਹੜੇ, ਉਹ ਵੀ ਨਿਗਾਹ ਮਾਰ ਲਓ ਇੱਕ ਵਾਰੀ ਸਾਰੇ ਪਸ਼ੂਆਂ ਦੇ ਨਾ ਜਿਹੜੇ ਬਾਈ ਦੇ ਘਰੇ ਰੱਖੇ ਹੋਏ ਆ, ਆਪਾਂ ਤੁਹਾਨੂੰ ਦਿਖਾ ਦਈਏ। ਇੱਧਰਲੇ ਪਾਸੇ ਆ ਗਈਆਂ ਬਹਿੜਾਂ ਤੇ ਇੱਧਰਲੇ ਪਾਸੇ ਵੀ ਹੋਰ ਨਾਗ ਜਿਵੇਂ ਆ ਗਈ। ਇਹ ਉਹ ਜਿਹੜੀਆਂ ਹੈਗੀਆਂ ਬਾਈ ਦੀਆਂ ਜਿਹੜੀਆਂ ਹੈਗੀਆਂ ਨਾ ਗਾਵਾਂ ਦੁੱਧ ਤੇ ਲਾਈਆਂ ਹੋਈਆਂ ਨੇ। ਤੇ ਇੱਧਰ ਬੱਛਰੂ ਵੀ ਦੇਖ ਲਓ ਜਮਾਂ ਐਨ ਤਾਜ਼ੇ ਆ, ਤੇ ਗਾਵਾਂ ਦੀ ਗਿਣਤੀ ਵੀ ਪੁੱਛ ਲਾਂਗੇ। ਤੇ ਆਜੋ ਆਪਾਂ ਬਾਈ ਸੁਖਵਿੰਦਰ ਨਾਲ ਕਰਵਾਈਏ ਗੱਲਬਾਤ ਤੇ ਲੱਗੇ ਉਸ ਝੋਟੀ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ, ਪਿੰਡ ਕਿਹੜਾ ਆ ਗਿਆ ਬਾਈ ਸੁਖਵਿੰਦਰ?
ਪਿੰਡ ਆਤਲਾ ਕਲਾਂ ਜੀ, ਜ਼ਿਲ੍ਹਾ ਮਾਨਸਾ ਜੀ।
ਅਤਲਾ ਕਲਾਂ ਤੇ ਜ਼ਿਲ੍ਹਾ ਤੇ ਭਿੱਖੀ ਨੇੜੇ ਰਹਿ ਗਈ।
ਭੀਖੀ ਹਾਂ, ਸੱਤ ਕਿਲੋਮੀਟਰ ਆਪਾਂ ਨੇ ਤੋਂ ਜੀ।
ਅੱਛਾ ਸੁਖਵਿੰਦਰ, ਜਿਹੜੀ ਤੂੰ ਹੁਣ ਆਹ ਝੋਟੀ ਦੇਣੀ ਆ ਹਨਾ, ਪਹਿਲਾਂ ਤਾਂ ਮੈਨੂੰ ਇਸ ਝੋਟੀ ਦਾ ਸੂਆ ਦੱਸ ਵੀ ਸੂਆ ਕਿੰਨਵਾਂ?
ਹਾਂਜੀ। ਸੂਆ ਇਹਦਾ ਤੀਸਰਾ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਰਹਿੰਦੇ ਸੂਣ ਦੇ?
ਇਹਦੇ ਸੂਣ ਦੇ ਮੰਨ ਲਓ ਪੰਜ ਸੱਤ ਦਿਨ ਲਊ ਜੀ ਹੋਰ।
ਪੰਜ ਤੋਂ ਸੱਤ ਦਿਨ ਲਊਗੀ।
ਲੈ ਜੂ। ਹਾਂਜੀ।
ਤੇ ਫਿਰ ਜਿਹੜਾ ਦੂਜੇ ਸੂਏ ਇਸ ਝੋਟੀ ਨੇ ਤੇਰੇ ਕੋਲੇ ਦੁੱਧ ਦਿੱਤਾ ਸਤਾਰਾਂ, ਤੇ ਹੁਣ ਫਿਰ ਤੀਜੇ ਸੂਏ ਵਾਸਤੇ ਕਿੰਨ
ਸਤਾਰਾਂ ਦਿੱਤਾ ਜੀ ਆਪਣੇ ਕੋਲ ਦੁੱਧ। ਹਾਂਜੀ। ਹੁਣ ਤੀਜੇ ਹੀ ਅਗਲਾ ਆਪਦੀ ਸਮਝ ਦੇਖ ਲਈਏ, ਸਤਾਰਾਂ ਆਪਣੇ ਕੋਲੇ ਦਿੱਤਾ।
ਸਤਾਰਾਂ ਚਵਾ ਦੇਗਾ?
ਹਾਂ, ਚਬਾ ਦਾਂਗੇ ਜੀ।
ਕਿੰਨੇ ਦਿਨਾਂ ਬਾਅਦ
ਮੰਨ ਕੇ ਚਲੋ ਜੀ ਸੂਣ ਤੋਂ ਪੰਦਰਾਂ ਅਠਾਰਾਂ ਦਿਨਾਂ ਬਾਅਦ ਚਬਾ ਦਾਂਗੇ।
ਚਵਾ ਕੇ ਦੇ ਦੇਗਾ?
ਚਬਾ ਕੇ ਦੇ
ਅੱਛਾ, ਜੇ ਕੋਈ ਬੰਦਾ ਤੇਰੇ ਨਾਲ ਸਾਈ ਕਰਦਾ, ਹਾਂ, ਫੇਰ
ਸਾਈ ਕਰ ਲਈ। ਹਾਂ, ਚਬਾ ਕੇ ਦੇ ਦਾਂਗੇ ਜੀ ਸਤਾਰਾਂ ਕਿਲੋ ਚਬਾ ਕੇ ਦੇ ਦਾਂਗੇ।
ਸਤਾਰਾਂ ਕਿਲੋ ਚਵਾ ਕੇ ਦੇ ਦੇਗਾ। ਜਿਹੜਾ ਤੂੰ ਚੋਇਆ ਵੱਧ ਦੇ ਦੇ, ਅਗਲੀ ਦੀ ਕਿਸਮਤ ਆ,
ਵੱਧ ਉਹਦੀ ਕਿਸਮਤ ਆ, ਹਾਂ, ਅਗਲੇ ਦੀ ਸੇਵਾ ਮੰਨ ਕੇ ਚੱਲੋ। ਖਾਣ ਪੀਣ ਨੂੰ ਖੁੱਲੀ ਹੈ ਜੀ, ਖੁੱਲੀ ਹੈ ਜੀ।
ਸੇਵਾ ਦੇ ਦੇ, ਖਾਣ ਪੀਣ ਦੀ ਖੁੱਲੀ ਹੈ। ਠੀਕ ਆ।
ਹੂੰ।
ਤੇ ਹੁਣ ਇਹ ਆਪ ਪਤਾ ਵੀ ਕਿਹੜੇ ਸੀਮਨ ਦੀ ਹੈ ਜਾਂ ਕੀ ਇਹਦੇ ਜਿਹੜਾ ਲੱਗਿਆ ਹੈਗਾ?
ਆਪ ਤਾਂ ਨਹੀਂ ਆਪਾਂ ਨੂੰ ਪਤਾ ਜੀ, ਆਪਾਂ ਵਧੀਆ ਸੀਮਨ ਦੇ ਐਮ ਚਾਰ ਸੌ ਛਿਆਹਠ ਲਵਾਇਆ ਜੀ, ਸਟਰਾ ਆਪਣੇ ਕੋਲੇ ਪਿਆ।
ਇਹ ਪਿਆ ਹੈਗਾ ਸਟਰ?
ਹਾਂ, ਸਟਰਾ ਪਿਆ, ਛਿਆਹਠ ਲਾਇਆ ਹੋਇਆ।
ਠੀਕ ਹੈ, ਐਮ ਚਾਰ ਸੌ ਛਿਆਹਠ ਤੋਂ।
ਹਾਂਜੀ।
ਠੀਕ ਆ। ਲੈ ਵੀ ਖੋਲ ਕੇ ਨਾ ਫਿਰ ਆਪਾਂ ਤੋਰ ਕੇ ਦਿਖਾਈਏ ਤੇਰੀ ਝੋਟੀ ਨੂੰ। ਲਓ ਵੀ ਝੋਟੀ ਦਾ ਤੁਸੀਂ ਨਾ ਜਿਹੜਾ ਹੈਗਾ ਬੇਲ ਚੈੱਕ ਕਰ ਲਓ, ਤੇ ਥਣਾਂ ਦੀ ਕੁਆਲਿਟੀ ਇਹਦੀ ਮੈਂ ਤੁਹਾਨੂੰ ਦਿਖਾ ਦੇਣਾ ਵੀ ਸਿੰਗ ਆ ਗਿਆ ਪੂਰਾ ਸੋਹਣਾ ਤੇ ਕੁੰਡਾ ਇੱਕ। ਬਸ ਆਪਾਂ ਨੂੰ ਇਹ ਰਹੂ ਮਿੱਤਰੋ ਵੀ ਹਾਂ ਯਾਰ ਇਹ ਆਪਾਂ ਨੂੰ ਘਰੇਲੂ ਕਿਸਾਨ ਭਰਾ ਦੇ ਘਰੋਂ ਆਪਾਂ ਨੂੰ ਝੋਟੀ ਦਿਖਾਉਣੀ ਹੈਗੇ। ਇਹ ਆਹ ਦੇਖ ਲਓ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਇਹ ਹੌਲੀ ਹੌਲੀ ਲੈ ਚੱਲ, ਇੱਧਰ ਨੂੰ ਲੈ ਚੱਲ। ਲੈ ਵੀ ਆਹ ਦੇਖ ਲਓ, ਬਾਈ ਕਹਿੰਦਾ ਵੀ ਇਹਦਾ ਸਤਾਰਾਂ ਕਿਲੋ ਦੁੱਧ ਆਪਾਂ ਚੋਇਆ ਹੋਇਆ ਤੇ ਹੁਣ ਸਾਈ ਕਰ ਲਏ ਤੇ ਸਤਾਰਾਂ ਹੀ ਆਪਾਂ ਚਵਾ ਦਾਂਗੇ। ਖੁਰਨੀ ਦੇ ਨਾਲ ਲੈ ਕੇ ਜਾਂ ਲੰਮੀ ਤੋਰ ਕੇ ਇਹਨੂੰ ਇੱਧਰਲੇ ਪਾਸੇ।
ਆ ਜਾ ਆ ਜਾ ਆ ਜਾ ਆ ਜਾ
ਇਹ ਆਹ ਦੇਖ ਲਓ ਵੀ ਸਿੰਗਾਂ ਦੀ ਬਣਤਰ ਬੁੰਤਰ ਚੈੱਕ ਕਰ ਲਓ, ਮੂੰਹ ਵੀ ਨਿੱਕਾ ਤੇ ਪੂਛ ਵੀ ਜਮਾ ਜੈਡ ਬਲੈਕ ਆ।
ਆ ਜਾ ਆ ਜਾ ਆ ਜਾ ਆ ਜਾ।
ਲੈ ਵੀ ਆਹ ਦੇਖ ਲਓ, ਹੁਣ ਤੀਜੇ ਸੂਏ ਵਾਸਤੇ ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਇਹ ਪਾ ਦੂਗੀ, ਤੇ ਆਪਾਂ ਸਤਾਰਾਂ ਚਵਾ ਵੀ ਦੇਵਾਂਗੇ। ਕੋਈ ਬੰਦਾ ਇਹ ਨਾ ਆਖੇ ਵੀ ਹਾਂ ਭਾਈ ਸਤਾਰਾਂ ਕਹਿ ਤਾ, ਸਾਈ ਕਰ ਲਿਓ। ਇਹ ਆਹ ਦੇਖੋ ਲੇਵੇ ਦੀ ਬਣਤਰ ਤਾਂ ਜਿਹੜੀ ਹੈਗੀ ਨਾ, ਲੇਵੇ ਦੀ ਬਣਤਰ ਬਹੁਤ ਸੋਹਣੇ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਤੇ ਹਜੇ ਤਾਂ ਮੈਨੂੰ ਐਂ ਲੱਗਦਾ ਇਦੂ ਵੀ ਲੇਵਾ ਜ਼ਿਆਦਾ ਬਣਾਊਗੀ।
ਕਿ ਨਹੀਂ ਸੁਖਵਿੰਦਰ?
ਹਾਂ, ਬਣਾਊ ਬਣਾਊ ਜੀ, ਹਲੇ ਪੰਜ ਸੱਤ ਦਿਨ ਪਏ ਨੇ।
ਅੱਛਾ, ਪੰਜ ਸੱਤ ਦਿਨ ਪਏ ਆ।
ਹਾਂਜੀ।
ਵੈਰੀ ਗੁੱਡ, ਲਿਆ ਕਰਾ।
ਹੂੰ।
ਉਹ ਜਿਹੜੀ ਹੈਗੀ ਚਮੜੀ ਤੋਂ ਬਰੀਕ ਆ ਹਨਾ?
ਹਾਂ, ਚਾਮੜੀ ਦੀ ਬਰੀਕ ਹੈ ਜੀ, ਜਮਾ ਨਾੜਾਂ ਦੇਣੀਆਂ ਨਹੀਂ ਜੀ ਪੂਰੀ।
ਠੀਕ ਹੈ, ਲੈ ਲੈ ਚੱਲ।
ਹਾਂਜੀ।
ਇਹ ਇਧਰਲੇ ਪਾਸੇ ਵੀ ਥਣ ਲੇਵਾ ਦੇਖ ਲਓ ਮਿੱਤਰੋ। ਲੈ ਵੀ ਜਿਹੜਾ ਬੰਦਾ ਐ ਹੁੰਦਾ ਨਾ ਵੀ ਹਾਂ ਯਾਰ ਆਪਾਂ ਨੂੰ ਘਰੇਲੂ ਘਰੋਂ ਮੱਝ ਮਿਲ ਜੇ, ਉਹ ਵੀ ਸਤਾਰਾਂ ਕਿਲੋ ਦੁੱਧ ਚੋ ਕੇ ਲੈ ਜਾਓ ਤੁਸੀਂ, ਸਾਈ ਬਾਈ ਨਾ ਕਰ ਲਿਓ, ਠੀਕ ਆ। ਬਾਕੀ ਜਿਹੜੀ ਹੈਗੀ ਤੁਹਾਡੀ ਸਮਝ ਕੰਮ ਕਰੂਗੀ, ਇੱਥੇ ਆਇਓ, ਤਸੱਲੀ ਕਰਨੀ ਜਿਹੜੀ ਹੈਗੀ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਬਾਕੀ ਆਜੋ ਦੂਜੇ ਪਸ਼ੂਆਂ ਬਾਰੇ ਵੀ ਆਪਾਂ ਲਵਾਂਗੇ ਨਾ ਜਾਣਕਾਰੀ। ਇਹ ਖੜੀ ਦਾ ਨਾ ਥਣ ਲੇਵਾ ਚੈੱਕ ਕਰ ਲਓ ਇੱਕ ਵਾਰੀ ਫੇਰ ਤੁਸੀਂ, ਇਹ ਕਸਰ ਕੱਢ ਦਈਏ ਆਪਾਂ ਦਿਖਾਉਣ ਵਾਲੀ। ਅੱਛਾ ਸੁਖਵਿੰਦਰ, ਕੀ ਰੇਟ ਕਰਤਾ ਬਾਈ?
ਰੇਟ ਜੀ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲੇਗਾ, ਠੀਕ ਆ।
ਹਾਂਜੀ। ਹੂੰ।
ਅੱਛਾ ਮੈਨੂੰ ਐਂ ਦੱਸ, ਤੇਰੇ ਕੋਲ ਟੋਟਲ ਗਾਵਾਂ ਕਿੰਨੀਆਂ ਆ ਗਈਆਂ?
ਟੋਟਲ ਆਪਣੇ ਕੋਲੇ ਗਾਵਾਂ ਹੈਗੀਆਂ ਨੇ ਦੁੱਧ ਵਾਲੀਆਂ ਜੀ ਨੌ।
ਅੱਛਾ, ਨੌ ਗਾਵਾਂ।
ਹਾਂਜੀ।
ਤੇ ਸਾਰੇ ਪਸ਼ੂ ਕਿੰਨੇ ਤੇਰੇ ਕੋਲੇ?
ਸਾਰੇ ਟੋਟਲ ਆਪਣੇ ਕੋਲੇ ਹੈਗੇ ਨੇ ਜੀ ਪੱਚੀ ਛੱਬੀ ਨਗ।
ਪੱਚੀ ਛੱਬੀ।
ਹਾਂਜੀ।
ਤੇ ਮੈਨੂੰ ਐਂ ਦੱਸ ਵੀ ਇਦੋਂ ਬਾਹਾਂ ਮਤਲਬ ਇਹ ਮੱਝ ਵੇਚਣ ਦਾ ਕਾਰਨ ਕੀ ਬਣਦਾ?
ਕਾਰਨ ਜੀ ਆਪਾਂ ਥੋੜ੍ਹਾ ਗਾਈਆਂ ਕਨੀ ਧਿਆਨ ਵੱਧ ਹੈ ਜੀ।
ਅੱਛਾ, ਮਤਲਬ ਠੀਕ ਹੈ,
ਹਾਂ, ਵੀ ਗਾਈਆਂ ਵੱਧ ਰੱਖਣੀਆਂ ਨੇ। ਹਾਂ, ਉਹ ਤਾਂ ਲਿਆਂਦੀਆਂ ਤਾਂ ਪਹਿਲਾਂ ਆਪਾਂ ਚੰਗੀ ਰੱਖੀ ਨੇ ਝੋਟੀ ਵੀ, ਹਾਂ ਝੋਟੀ ਵਧੀਆ ਰੱਖੀਆਂ ਸੀ ਪਹਿਲਾਂ, ਕੋਲ ਸੇਲ ਕਰਤੀਆਂ ਸੀ।
ਠੀਕ ਹੈ, ਚਲੋ ਠੀਕ ਹੈ।
ਹਾਂਜੀ।
ਤੇ ਫਿਰ ਇਹ ਜਿਹੜੀ ਹੈਗੀ ਤੇਰੀ ਘਰ ਦੀ ਆ ਗਈ, ਇਹ
ਨਾ, ਇਹ ਹਰਿਆਣੇ ਚੋਂ ਲਿਆਏ ਸੀ ਜੀ ਆਪਾਂ।
ਹਰਿਆਣੇ ਚੋਂ ਲੈ ਕੇ ਆਇਆ ਸੀ?
ਹਾਂਜੀ।
ਚਲੋ ਚੰਗੀ ਗੱਲ ਆ।
ਹੂੰ।
ਸੁਖਵਿੰਦਰ, ਫਿਰ ਤੇਰੇ ਕੋਲ ਨੰਬਰ ਜਿਹੜਾ ਹੈਗਾ ਕਿਹੜਾ ਚੱਲਦਾ ਬਾਈ?
ਨੰਬਰ ਨੜਿਨਵੇਂ ਇੱਕ ਅਠਵੰਜਾ ਬਾਈ ਅੜਤਾਲੀ ਦੋ ਸੌ ਅਠਾਈ।
ਨੜਿਨਵੇਂ ਇੱਕ ਅਠਵੰਜਾ ਅੜਤਾਲੀ ਦੋ ਸੌ ਅਠਾਈ, ਠੀਕ ਆ।
ਅੜਤਾਲੀ ਦੋ ਸੌ ਅਠਾਈ। ਹਾਂ ਬਈ। ਹੂੰ।
ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਸੁਖਵਿੰਦਰ ਕੋਲੇ ਜਿਹੜੀ ਝੋਟੀ ਤੀਜਾ ਸੂਆ, ਰੀਜਨਲ ਤੀਜਾ ਸੂਆ ਸੂਣ ਵਾਲੀ ਝੋਟੀ ਆ ਗਈ।
ਰੀਜਨਲ ਤੀਜਾ ਬਾਈ।
ਬਾਕੀ ਹੁਣ ਤਾਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਡਰ ਡੁੱਕਰ ਨਿਕਲ ਗਿਆ, ਸੂਈ ਤੋਂ ਲਿਜਾ ਸਕਦੇ ਹੋ ਤੁਸੀਂ ਦੁੱਧ ਚੋ ਕੇ। ਤੇ ਕਿਵੇਂ ਲੱਗੀ ਝੋਟੀ ਬਾਈ ਸੁਖਵਿੰਦਰ ਦੀ ਦੱਸਿਓ ਜਰੂਰ। ਸੁਖਵਿੰਦਰ ਵੀਰੇ ਬਹੁਤ ਬਹੁਤ ਧੰਨਵਾਦ।
ਧੰਨਵਾਦ।